ਸਾਡੇ ਮਾਨਯੋਗ ਸੀਐਮ ਸਾਹਿਬ ਦੀਆਂ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਸਟਰੀਟ ਕਰਾਈਮ ਤੇ ਡਰੱਗਸ ਆ ਉਹਦੇ ਤਹਿਤ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਕਰਦੇ ਹੋਏ ਦੋ ਸਨੇਟਿੰਗ ਦੀਆਂ ਵਾਰਦਾਤਾਂ ਸਾਡੇ ਏਰੀਆ ਚ ਰਿਪੋਰਟ ਹੋਈਆਂ ਸੀ ਪੀਐਸ ਸਿਵਲ ਲਾਈਨ ਇੱਕ ਪੀਐਸ ਮਜੀਠਾ ਰੋਡ ਦੇ ਇੱਕ ਫੋਰਨ ਨੈਸ਼ਨਲ ਸੀਗੇ ਇੱਕ ਮਦਰ ਐਂਡ ਡਾਟਰ ਸੀਗੇ ਇੰਗਲੈਂਡ ਤੋਂ ਜਿਨ੍ਹਾਂ ਦਾ ਨਾਮ ਹੈਗਾ ਮੈਡਮ ਰੇਖਾ ਔਰ ਉਹਦੀ ਬੇਟੀ ਅੰਜਲੀ ਔਰ ਦੂਸਰੇ ਜਿਹੜਾ ਮਜੀਠਾ ਰੋਡ ਦੀ ਵਾਰਦਾਤ ਹੋਈ ਸੀ ਉਹ ਪ੍ਰੇਮਤਾ ਕੁਰਾਸ਼ੀ ਮੈਡਮ ਨੇ ਜੋ ਮਰੀਸ਼ਸ ਤੇ ਰਹਿਣ ਵਾਲੇ ਸਿਨਾਗਰਿਕ ਇਹਨਾਂ ਦੋਨਾਂ ਦੇ ਪਰਸ ਸਨੈਚ ਹੋਏ ਸੀਗੇ ਜਦੋਂ ਈ ਰਿਕਸ਼ਾ ਦੇ ਵਿੱਚ ਟ੍ਰੈਵਲ ਕਰ ਰਹੇ ਸੀ ਜਿਹੜਾ ਸਿਵਲ ਲਾਈਨ ਵਾਲੀ ਵਾਰਦਾਤ ਹੈ ਉਹ ਅੰਜਲੀ ਨਾਮ ਦੀ ਇੱਕ ਬੇਟੀ ਹੈ ਉਹਦੇ ਤੁਰੀ ਸੱਟ ਵੀ ਲੱਗੀ ਸੀ ਬਟ ਸਾਡੀ ਪੁਲਿਸ ਨੂੰ ਜਦੋਂ ਹੀ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੀ ਪੁਲਿਸ ਪਾਰਟੀ ACP ਨੌਰਥ ਮਨਿੰਦਰ ਸਿੰਘ ਇੰਸਪੈਕਟਰ ਗੁਰਪ੍ਰੀਤ ਔਰ ਅਮੋਲਕ ਸਾਡੇ ਇੰਸਪੈਕਟਰ CIA ਤੇ ਇਹਨਾਂ ਦੀ ਟੀਮਾਂ ਨੇ ਬੜੀ ਮੁਸਤੈਦੀ ਨਾਲ ਇਹਨੂੰ ਇਨਵੈਸਟਿਗੇਟ ਕਰਨਾ ਸ਼ੁਰੂ ਕੀਤਾ ਔਰ ਜਿਹੜਾ ਮੇਨ ਮੁਲਜ਼ਮ ਹੈ ਇਹ ਸੂਰਜ ﺍﻟियस ਮੰਡੀ ਕਿਉਂਕਿ ਪਿੰਡੀ ਸਹਦਾ ਤਸੀਲੇ ਨਾਲਾ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਰੂਰਲ ਦਾ ਉਹਨੂੰ ਕਾਬੂ ਕੀਤਾ ਗਿਆ ਉਹ ਪੁਰਾਣਾ ਮੁਲਜ਼ਮ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਨੇ ਜਿਹੜੀ ਸਿਵਲ ਲਾਈਨ ਵਾਲੀ ਵਾਰਦਾਤ ਸੀ ਜਿਸ ਮਦਰ ਐਂਡ ਡਾਟਰਿੰਗ ਇੰਗਲੈਂਡ ਤੋਂ ਜਿਹੜੇ ਨਾਗਰਿਕ ਸੀਗੇ ਯੂਕੇ ਦੇ ਉਹਨਾਂ ਨੂੰ ਜਿਹੜਾ ਟਾਰਗੇਟ ਕੀਤਾ ਸੀ ਉਹਦੇ ਜੇ ਇਕੱਲਾ ਹੀ ਆਪ ਸੀਗਾ ਔਰ ਜਿਹੜਾ ਪਰਸ ਦੇ ਵਿੱਚ ਆਈਫੋਨ ਸਨ ਗਲਾਸਸ ਉਹਨਾਂ ਦੇ ਕ੍ਰੈਡਿਟ ਕਾਰਡ ਪਾਸਪੋਰਟਸ ਔਰ ਕਰੰਸੀ ਜਿਹੜੀ ਸੀ ਫੋਰਨ ਐਂਡ ਇੰਡੀਅਨ ਦੋਨੋਂ ਉਹ ਲੈ ਚਲੀ ਗਈ ਸੀ ਤੇ ਦੂਸਰੇ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹੀ ਆਈ ਕਾਰਡ ਤੇ ਫੋਰਨ ਕਰੰਸੀ ਵਗੈਰਾ ਸੀਗੀ ਤਾਂ ਜਦੋਂ ਇਹ ਮੇਨ ਮੁਲਜ਼ਮ ਨੂੰ ਫੜਿਆ ਤੇ ਇਹਦੀ ਪੁੱਛਗਿੱਛ ਦੇ ਉੱਤੇ ਇਹਦੇ ਨਿਸ਼ਾਨਦੇਹੀ ਦੇ ਉੱਤੇ ਰਿਕਵਰੀ ਕਰਨ ਵਾਸਤੇ ਪਰਸ ਤੇ ਹੋਰ ਆਈਟਮਸ ਦੀ ਇਸ ਏਰੀਏ ਚ सदर ਦੇ ਏਰੀਏ ਚ ਆਏ ਸੀ ਜਿੱਦੇ ਨੇ ਲੁਕੋਏ ਹੋਏ ਸੀਗੇ ਉਹਨੇ ਅਚਾਨਕ ਇੱਕ ਜਿਹੜਾ ਬਲਾਜ਼ਮ ਹੈ ਉਹਦੇ ਅਸॉल्ट ਰਾਈਫਲ ਜਿਹੜੀ ਫੜੀ ਸੀ ਉਹਨੂੰ ਫੜ ਲਿਆ ਆਪਣੇ ਹੱਥ ਦੇ ਵਿੱਚ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਆ ਇੰਨੀ ਦੇਰ ਨੂੰ ਬੜੀ ਮੁਸਤੈਦੀ ਨਾਲ ਐਸਆਈ ਜਸਕਰਮ ਸਿੰਘ ਜਿਹੜਾ ਆਈਓ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦਾ ਉਹਨੇ ਆਪਣੇ ਸਰਵਿਸ ਪਿਸਟਲ ਨਾਲ ਇਹਨੂੰ ਨਿਊਟਰਲਾਈਜ਼ ਕਰਨ ਵਾਸਤੇ نیچے ਨੂੰ ਫਾਇਰ ਕੀਤਾ ਜੋ ਇਹਦੇ ਪ੍ਰੇਪੈਰ ਦੇ ਵਿੱਚ ਲੱਗਿਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨ ਮੁਲਜ਼ਮ ਫੜਿਆ ਗਿਆ ਤੇ ਖਿਲਾਫ ਪਕੜਵੇ ਪਹਿਲਾਂ ਮੈਂ ਜਿਵੇਂ ਦੱਸਿਆ ਹੋਏ ਹੈਗੇ ਨੇ ਔਰ ਦੂਸਰਾ ਦਾ ਸਾਥੀ ਜਿਹੜਾ ਮਜੀਠਾ ਰੋਡ ਵਾਲੀ ਵਾਰਦਾਤ ਚ ਫਿਗਰ ਹੋਇਆ ਉਹ ਗੁਰਕੀਰਤ ਹੈ ਉਹਨੂੰ ਵੀ ਜਲਦੀ ਫੜਿਆ ਜਾਏਗਾ ਪਰ ਬ੍ਰਾਂਡ ਦੀ ਕੋਟੋ ਕੰਪਲੀਟ ਹੈ ਉਸ ਪ੍ਰਾਪਰਟੀ ਇਹਨਾਂ ਨੇ ਡੈਮੇਜ ਕਰਤੀ ਸਪੈਸ਼ਲੀ ਆਈ ਕਾਰਡ ਸੇ ਪਾਸਪੋਰਟ ਉਹਦੇ ਫੋਨ ਦੇ ਵਿੱਚੋਂ ਅਸੀਂ ਸਾਰੀਆਂ ਪਿਕਚਰ ਜਿਹੜੀਆਂ ਲੈ ਲਈਆਂ ਉਹ ਸਾਰਾ ਐਵਿਡੈਂਸ ਸਾਡੇ ਕੋਲ ਪ੍ਰੋਪਰ ਹੈ ਤੇ ਦੋਨੋਂ ਵਿਕਟਮਸ ਦਾ ਪੁਲਿਸ ਇੰਟਾਚ ਹੈ ਔਰ ਬੜੇ ਗ੍ਰੇਟਫੁਲ ਨੇ ਬੜੀ ਉਹਨਾਂ ਨੇ ਤਾਰੀਫ ਕੀਤੀ ਹੈ ਕਿ ਅਮਰਗੋਵਰ ਪੁਲਿਸ ਆਪਣੇ कितनी मुस्तैदी ना कर दिया और उन्होंने जरा रिलीफ देता गया मैं और मेरी बेटी यूके से इधर घूमने के लिए आए थे अमृतसर गोल्डन टेंपल जाने का था हम रिक्शा में बैठे थे और जब रास्ते में थे तो एक लड़के ने हमारा बैग स्नेच कर लिया वो रिक्शा वाला ने उसका पीछा किया लेकिन वो बाइक वाला मिला नहीं सो so, वो हमको अमृतसर पुलिस कंप्लेंट फाइल करने के लिए ले गया आया so, सो अमृतसर पुलिस ने हमारी बहुत मदद की uh, 24 घंटे में सभी ने हमारा वस्तु मिल गई बहुत उसको हार्ड वर्क किया Uh, मैं अमृतसर पुलिस को और कमिश्नर को और पंजाब पुलिस को बहुत धन्यवाद करती हूँ कि उसने 24 फोर आवर्स में हमारी खूब मदद की है आई रियली अप्रिशिएट थैंक यू